ਓਏ ਵਿਚਾਰਾ ਹੁੰਦਾ ਚਵਾਰਾ।
ਕਬੱਡੀ, ਆਹ ਵੇਖੋ, ਆਹ ਵੇਖੋ।
ਮੇਲਾ ਦੂ
ਦੀ ਪਾਰਿਆ ਪਿੰਦਾ ਮੂਲੇਵਾਲ ਖੈਰ ਦੀ ਧਰਤੀ ਦਾ। ਉਧਰ ਪ੍ਰੀਤ ਮੋਰਿਆ, ਉਧਰ ਛਾਤਰ ਵਾਲਾ। ਏ ਕਬੱਡੀ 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 ਕਬੱਡੀ। ਆ ਵੇਖੋ, ਆ ਵੇਖੋ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਪ੍ਰੀਤ ਤੇ ਕਪਲ, ਖਿੱਚ ਖਿੱਚ, ਘੜੀ ਦੀਆਂ ਸੂਈਆਂ ਟੇਕਾ।
ਆਓ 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 ਆਓ
ਪੁੱਤ ਬਰਾਬਰ ਦਾ, ਉਹ ਬਰਾਬਰ ਦੇ ਆ, ਉਹ ਬਰਾਬਰ ਦੇ ਆ, ਉਹ ਬਰਾਬਰ ਦੇ ਆ। ਉਹ ਪੁਲਸੀਆ, ਓਏ ਅਮਨ, ਓਏ ਕਾਂਗੇ ਵਾਲਾ, ਕਾਂਗਾ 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 ਦੀ ਰਹੇਗੀ। ਉਹ ਆ ਪੁੱਠੀ, ਉਹ ਪੁੱਠੀ, ਉਹ ਪੁੱਠੀ, ਪਰ ਹੱਟ ਪਾਸੇ। ਜੋਬਨ ਕਹਿੰਦਾ ਫੇਰ ਮਿਲਦੇ ਆ। ਹਜ਼ਾਰ ਦੀ ਕਬੱਡੀ ਆ ਪ੍ਰੀਤ। ਆ ਗਿਆ। ਓਏ ਹੋਏ, ਓਏ ਹੋਏ, ਓਏ ਹੋਏ,
ਦਸ ਹਜ਼ਾਰ ਪ੍ਰੀਤ ਜਿੱਤ ਗਿਆ।
ਓਏ ਪ੍ਰੀਤ, ਆ ਤਕਦੀਰ ਹੈ ਜੋਬਨ। ਲੱਗਦਾ ਲੱਗਦਾ ਲੱਗਦਾ, ਜ਼ੋਰ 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 ਜ਼ੋਰ, ਪਰੇ ਨੂੰ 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 ਪਰੇ ਨੂੰ। ਓਏ ਮੇਰਾ ਰੱਬਾ, ਸਮਾਂ ਸਮਾਂ ਸਮਾਂ,
ਮੇਲਾ ਬਣ ਗਿਆ ਜਿੱਥਿਆ ਨਹੀਂ ਹੁੰਦਾ, ਕਹਿੰਦਾ ਚਵਾਰੇ ਨੂੰ ਜੱਫਾ ਪੈ ਗਿਆ।
ਮੇਲਾ।
ਵਿਚਾਰਾ ਵਿਚਾਰਾ
ਪੈਣ ਪੈਣ ਦੇ, ਪੈਣ ਦੇ, ਤੁਸੀਂ ਬਸ ਵਿਚਾਰਾਂ ਹੀ। ਪਲੀਜ਼ ਆਪਣੇ ਜਿਹੜੇ ਵਹੀਕਲ, ਆਪਣੇ ਸਾਧਨ ਉੱਥੋਂ ਲੈ ਆਈਏ। ਆਹ ਕਹਿੰਦੇ ਨੌਜਵਾਨ ਮਸਤਗੜ੍ਹ ਪਿੰਡ ਚੰਨ ਅਮਨ ਹੋਰਾਂ ਦਾ, ਉਧਰਲੇ ਬੰਨੇ ਕਾਰਜ ਮਸਤਗੜੀਆ ਬਾਪ ਵੀ ਤਗੜਾ। ਆ ਫੜੋ ਮੇਰੇ ਮਿੱਤਰੋ, ਉਹ ਦੀਪ ਆਇਆ ਹੋਇਆ ਦੋ ਬੁਰਜੀ ਵਾਲਾ, ਦੀਪ ਆਇਆ ਹੋਇਆ ਦੋ ਬੁਰਜੀ ਵਾਲਾ।
ਆ ਆ ਸਵਾਦ ਹੈ, ਇਹਨੂੰ ਮੇਲਾ ਕਹਿੰਦੇ ਆ, ਇਹਨੂੰ ਕਬੱਡੀ ਕਹਿੰਦੇ ਆ।
ਬੱਲਪੁਰੀਆ, ਬੰਦੇ ਤੇ ਬੰਦਾ, ਬੰਦੇ ਤੇ ਬੰਦਾ ਵੇਖੀਏ ਵੱਜਦਾ। ਉਹ ਦਸ ਹਜ਼ਾਰ ਬੱਲਪੁਰੀਆ ਲੱਡਿਆ, ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ, ਪਰ ਕਾਂਗੇ ਵਾਲਾ ਅੜ ਗਿਆ, ਅੜ ਗਿਆ, ਅੜ ਗਿਆ। ਜੱਟ ਆਈ ਉੱਤੇ ਆਇਆ, ਖੜ ਗਿਆ, ਖੜ ਗਿਆ, ਖੜ ਗਿਆ,
ਮੇਲਾ ਬਣ ਗਿਆ, ਉਹ ਮੇਲਾ ਬਣ ਗਿਆ।
ਉਹ ਦੀਪ ਪੰਜ ਹਜ਼ਾਰ
ਹਜ਼ਾਰ ਇੱਕ ਪੈ ਗਈ।
ਰਾਜ ਟੈਨਸ਼ਨ ਲਾ ਦੇ ਜੱਟਾ, ਟੈਨਸ਼ਨ ਲਾ ਦੇ। ਚਾਰ।